ਔਰ ਮੈਂ ਕਈ ਦਫਾ ਹੈਰਾਨ ਵੀ ਹੋ ਜਾਂਦਾ ਕਿ ਆਇਆ ਵੀ ਨਵਾਂ ਨਵਾਂ, ਚੱਲਿਆ ਹੁਣ ਹੈ, ਸਮਝ ਕੱਖ ਨਹੀਂ ਹੈ। ਦਾਅਵੇ ਬਹੁਤ ਵੱਡੇ, ਦਾਅਵੇ ਤੇ ਇੰਜ ਨੇ ਜਿਵੇਂ ਸੱਚਖੰਡ ਦੇ ਵਿੱਚ ਪਹੁੰਚ ਗਏ ਹਾਂ। ਦਾਅਵੇ ਇਹ ਹੁੰਦੇ ਨੇ, ਇਸ ਦੀ ਹੈਰਾਨਗੀ ਵੀ ਅਸੀਂ ਤੇ ਸੱਚਖੰਡ ਵਾਸੀ ਹਾਂ, ਸੱਚਖੰਡ ਦੇ ਵਿੱਚ ਪਹੁੰਚ ਗਏ ਹਾਂ। ਕਹਿੰਦੇ ਨੇ ਧਰਮ ਤੇ ਬਹੁਤ ਵੱਡੀ ਨਿਰਮਾਣਤਾ ਤੇ ਖੜਾ ਹੈ, ਧਾਰਮਿਕ ਦੁਨੀਆ 'ਚ ਹੰਕਾਰ ਨਹੀਂ ਚਾਹੀਦਾ। ਹਰ ਜੂ ਹੰਕਾਰ ਨਾ ਭਾਵਈ। ਕਹਿੰਦੇ ਨੇ ਰੱਬ ਲੋਭੀ ਨੂੰ ਵੀ ਬਖਸ਼ ਦਿੰਦਾ ਹੈ, ਕਾਮੀ ਨੂੰ ਵੀ ਬਖਸ਼ ਦਿੰਦਾ ਹੈ, ਕ੍ਰੋਧੀ ਵੀ ਬਖਸ਼ਿਆ ਜਾਂਦਾ ਹੈ, ਮੋਹ ਗਰਸਿਆ ਮਨੁੱਖ ਵੀ ਬਖਸ਼ਿਆ ਜਾਂਦਾ ਹੈ। ਹੰਕਾਰੀ ਨੂੰ ਬਖਸ਼ਣਾ ਬਹੁਤ ਔਖਾ ਹੈ। ਕਾਰਨ ਹੰਕਾਰੀ ਕਹਿੰਦਾ ਮੈਂ ਹਾਂ, ਤੂੰ ਹੈ ਹੀ ਨਹੀਂ, ਤੂੰ ਕੌਣ ਹੈ, ਤੂੰ ਕੁਝ ਵੀ ਨਹੀਂ। ਹੰਕਾਰੀ ਦੂਜੇ ਨੂੰ ਮੰਨਦਾ ਹੀ ਨਹੀਂ। ਔਰ ਜੈਸੇ ਜੈਸੇ ਹੰਕਾਰ ਉਸਦਾ ਵੱਧਦਾ ਜਾਂਦਾ ਹੈ, ਸਭ ਉਸਦੇ ਸਾਹਮਣੇ ਛੋਟੇ ਹੁੰਦੇ ਜਾ ਰਹੇ ਨੇ। ਇਹ ਕੁਛ ਨਹੀਂ, ਇਹ ਕੁਛ ਨਹੀਂ, ਇਹ ਕੁਛ ਨਹੀਂ। ਇੱਕ ਦਿਨ ਉਹ ਕਹਿ ਦਿੰਦਾ ਗੁਰੂ ਵੀ ਕੁਛ ਨਹੀਂ, ਰੱਬ ਵੀ ਕੁਛ ਨਹੀਂ। ਹਰਨਾਕਸ਼ ਨੇ ਕਹਿ ਦਿੱਤਾ ਸੀ ਰੱਬ ਕੀ ਆਉਂਦਾ ਹੈ, ਮੈਂ ਖੁਦ ਰੱਬ ਹਾਂ। ਅਵਤਾਰ ਸਿੰਘ ਨਿਰੰਕਾਰੀ ਨੇ ਕਹਿ ਦਿੱਤਾ ਸੀ ਕੀ ਆਉਂਦਾ ਗੁਰੂ ਨਾਨਕ, ਮੈਂ ਖੁਦ ਗੁਰੂ ਨਾਨਕ ਹਾਂ। ਕਹਿ ਦਿੱਤਾ ਸੀ ਉਸਨੇ, ਉਹਨੇ ਆਪਣਾ ਸਿਲਸਿਲਾ ਚਲਾ ਲਿਆ ਸੀ। ਹੰਕਾਰ ਵਧ ਗਿਆ। ਹੰਕਾਰ ਆਪਣੇ ਤੋਂ ਉੱਚਾ ਕਿਸੇ ਦੂਸਰੇ ਨੂੰ ਨਹੀਂ ਮੰਨ ਸਕਦਾ। ਤੇ ਧਰਮ ਕਹਿੰਦਾ ਹੈ ਤੂੰ ਸਾਰਿਆਂ ਦੇ ਕਦਮਾਂ ਦੀ ਖਾਕ ਬਣ, ਸਾਰਿਆਂ ਦੇ ਚਰਨਾਂ ਦਾ ਦਾਸ ਬਣ। ਤੇ ਹੰਕਾਰੀ ਕਹਿੰਦਾ ਨਹੀਂ, ਮੈਂ ਤੇ ਸਾਰਿਆਂ ਦੇ ਸਿਰ ਤੇ ਬੈਠਣਾ ਤੇ ਕਿਸੇ ਦਾ ਸਿਰ ਮੈਥੋਂ ਉੱਚਾ ਨਹੀਂ ਹੈ, ਸਭ ਮੈਥੋਂ ਨੀਵੇਂ ਹੈ। ਜਿਤਨੀ ਤਾਦਾਦ ਵਿੱਚ ਹੰਕਾਰ ਵੱਧਦਾ ਹੈ, ਬਾਕੀ ਸਭ ਨੀਵੇਂ ਹੋ ਜਾਂਦੇ ਨੇ। ਕਹਿੰਦੇ ਨੇ ਸਾਰੇ ਬਖਸ਼ੇ ਜਾਂਦੇ ਨੇ, ਹੰਕਾਰੀ ਨੂੰ ਪ੍ਰਭੂ ਨਹੀਂ ਬਖਸ਼ਦਾ, ਕਿਉਂਕਿ ਹੰਕਾਰੀ ਰੱਬ ਨੂੰ ਚੰਗਾ ਹੀ ਨਹੀਂ ਲੱਗਦਾ, ਉਹਦਾ ਤਾਲਮੇਲ ਨਹੀਂ ਬੈਠਦਾ ਪ੍ਰਮਾਤਮਾ ਨਾਲ। ਹਰ ਜੋ ਹੰਕਾਰ ਨਾ ਭਾਵਈ। ਇਹ ਹੰਕਾਰ ਕਿਧਰੇ ਵਿਅਕਤੀ ਪੱਧਰ ਤੇ ਆਉਂਦਾ ਹੈ, ਕਿਧਰੇ ਕੌਮੀ ਪੱਧਰ ਤੇ ਆਉਂਦਾ ਹੈ, ਕਿਧਰੇ ਦੇਸ਼ ਪੱਧਰ ਤੇ ਆਉਂਦਾ ਹੈ। ਕਿਸੇ ਸਾਰੇ ਦੇਸ਼ ਨੂੰ ਮਾਣ ਹੋ ਜਾਂਦਾ ਹੈ, ਅਸੀਂ ਬਹੁਤ ਵੱਡੇ, ਸਾਡਾ ਦੇਸ਼ ਬਹੁਤ ਵੱਡਾ, ਅਸੀਂ ਬੜੇ ਉੱਚੇ। ਐਵੇਂ ਫੋਕਾ ਹੰਕਾਰ ਹੋ ਜਾਂਦਾ ਹੈ। ਕੋਈ ਦੇਸ਼ ਹਰ ਗੱਲ ਦੇ ਵਿੱਚ ਅੱਗੇ ਨਹੀਂ ਹੈ ਤੇ ਕੋਈ ਦੇਸ਼ ਹਰ ਗੱਲ ਦੇ ਵਿੱਚ ਪਿੱਛੇ ਵੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਕੋਈ ਵਿਅਕਤੀ ਹਰ ਗੱਲ ਦੇ ਵਿੱਚ ਪਿੱਛੇ ਨਹੀਂ ਹੈ ਤੇ ਕੋਈ ਵਿਅਕਤੀ ਹਰ ਗੱਲ ਦੇ ਵਿੱਚ ਅੱਗੇ ਵੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਕੋਈ ਕਿਸੇ ਤਲ ਤੇ ਅੱਗੇ ਹੋਵੇਗਾ, ਕਿਸੇ ਤਲ ਤੇ ਪਿੱਛੇ ਹੋਵੇਗਾ। ਪਰ ਜੇ ਉਸ ਨੂੰ ਹੰਕਾਰ ਹੋ ਜਾਏ, ਨਹੀਂ ਮੈਂ ਹਰ ਤਲ ਤੇ ਅੱਗੇ ਹਾਂ, ਹਰ ਗੱਲ ਦੇ ਵਿੱਚ ਅੱਗੇ ਹਾਂ, ਹਰ ਪਹਿਲੂ ਦੇ ਵਿੱਚ ਅੱਗੇ ਹਾਂ, ਐਸੇ ਬੰਦੇ ਦਾ ਵਿਕਾਸ ਰੁਕ ਜਾਂਦਾ ਹੈ, ਐਸੇ ਦੇਸ਼ ਦਾ ਵੀ ਵਿਕਾਸ ਰੁਕ ਜਾਂਦਾ ਹੈ ਔਰ ਐਸੀ ਕੌਮ ਦਾ ਵੀ ਵਿਕਾਸ ਰੁਕ ਜਾਂਦਾ ਹੈ। ਸੂਝ ਤੇ ਸਮਝ ਚਾਹੀਦੀ ਹੈ। ਸਾਹਿਬ ਕਹਿੰਦੇ ਨੇ ਜਪ ਕਰਦਿਆਂ ਕਰਦਿਆਂ, ਮਰਿਆਦਾ ਦੇ ਚਲਦਿਆਂ ਚਲਦਿਆਂ ਤੇ ਉਹਨੂੰ ਪਤਾ ਚੱਲਦਾ ਹੈ ਲੰਬਾ ਚੌੜਾ ਪਸਾਰਾ ਹੈ। ਕਈ ਕ੍ਰਿਸ਼ਨ ਨੇ, ਕਈ ਰਾਮ ਨੇ, ਕਿਤਨੇ ਹੀ ਬ੍ਰਹਮੇ ਨੇ, ਕਈ ਮਹੇਸ਼ ਨੇ, ਔਰ ਉਸ ਨੂੰ ਪਤਾ ਚੱਲ ਜਾਂਦਾ ਹੈ ਪ੍ਰਮਾਤਮਾ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਇਸ ਦੇ ਵਿੱਚ ਇਹਨਾਂ ਮਹਾਂਪੁਰਸ਼ਾਂ ਦੀ ਨਿੰਦਾ ਸਤਿਗੁਰ ਨਹੀਂ ਕਰ ਰਹੇ। ਇਹ ਉਹ ਪੁਰਸ਼ ਨੇ ਜੋ ਪ੍ਰਮਾਤਮਾ ਨੂੰ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਰੂਪ ਹੋ ਗਏ, ਲੇਕਿਨ ਪ੍ਰਮਾਤਮਾ ਨਹੀਂ ਨੇ। ਅਵਤਾਰ ਨਾ ਪਾਵੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ।
ਅਵਤਾਰ ਵੀ ਉਸ ਦਾ ਪੂਰਨ ਅੰਤ ਨਹੀਂ ਪਾ ਸਕਦੇ। ਤੇ ਉਸ ਵਕਤ ਦੀ ਆਪ ਅਵਸਥਾ ਇੰਜ ਬਿਆਨ ਕਰਦੇ ਨੇ, ਕੋਟ ਸੂਰ ਜਾਂ ਕੇ ਪਰਗਾਸ, ਕੋਟ ਮਹਾਦੇਵ ਅਰ ਕਵਿਲਾਸ। ਕਬੀਰ ਕਹਿੰਦੇ ਨੇ ਪਹਿਲੇ ਇਹ ਦੱਸੋ ਕਿਹੜੇ ਸੂਰਜ ਨੂੰ ਪਾਣੀ ਦਿੰਦੇ ਪਏ ਹੋ, ਮੈਨੂੰ ਕਰੋੜਾਂ ਦਿਖਾਈ ਦੇ ਰਹੇ। ਕਿਸ ਸੂਰਜ ਦੀ ਪੂਜਾ ਕਰਦੇ ਹੋ ਪਹਿਲੇ ਮੈਨੂੰ ਦੱਸੋ, ਕਿਸ ਸੂਰਜ ਨੂੰ ਭਗਵਾਨ ਆਖਦੇ ਹੋ, ਤਾਂ ਕਿ ਮੈਨੂੰ ਫੈਸਲਾ ਤੇ ਕਰਨਾ ਪਏ ਕਿ ਕਿਹੜਾ ਭਗਵਾਨ ਹੈ ਤੁਹਾਡਾ। ਇਹ ਤਾਂ ਬਹੁਤ ਸਾਰੇ ਨੇ। ਕੋਟ ਸੂਰ ਜਾਂ ਕੇ ਪਰਗਾਸ, ਕੋਟ ਮਹਾਦੇਵ ਅਰ ਕਵਿਲਾਸ। ਪਹਿਲੇ ਇਹ ਦੱਸੋ ਕਿਹੜੇ ਸ਼ਿਵ ਜੀ ਨੂੰ ਪੂਜਦੇ ਪਏ ਹੋ, ਮੈਨੂੰ ਦੱਸੋ, ਕਿਉਂਕਿ ਮੈਂ ਤੇ ਕਰੋੜਾਂ ਦੇਖਦਾ ਪਿਆ ਉਸ ਤਰ੍ਹਾਂ ਦੇ। ਅਰ ਕਵਿਲਾਸ, ਕਵਲਾ ਦੇ ਪਤੀ ਵਿਸ਼ਨੂੰ, ਮੈਂ ਤੇ ਕਰੋੜਾਂ ਦੇਖਦਾ ਪਿਆ, ਇੱਕ ਨਹੀਂ। ਕਿਹੜੇ ਦੇ ਪੁਜਾਰੀ ਹੋ ਪਹਿਲੇ ਦੱਸੋ। ਭਗਤ ਕਬੀਰ ਜੀ ਦਾ ਇਹ ਸ਼ਬਦ ਉਂਝ ਨਾਮਦੇਵ ਦੇ ਵੀ ਨੇ, ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਬੜਾ ਖੋਲਿਆ। ਇਸ ਵਕਤ ਕਬੀਰ ਦਾ ਇੱਕ ਸ਼ਬਦ। ਕਬੀਰ ਅਗਾਂਹ ਚੱਲ ਕੇ ਕਹਿੰਦੇ ਨੇ, ਕੋਟ ਚੰਦਰਮੇ ਕਰੇ ਚਰਾਗ, ਸੁਰ ਤੈ ਤੀਸ ਉਜੇਵੇਂ ਪਾਕ। ਪਹਿਲੇ ਇਹ ਦੱਸੋ ਚੰਦਰਮਾ ਦੇ ਨਾਲ ਜੁੜੇ ਹੋ ਪੂਰਨਮਾਸ਼ੀ, ਜਿਸ ਦਿਨ ਚੰਦਰਮਾ ਪੂਰਨ ਹੋ ਜਾਂਦਾ ਹੈ, ਪੂਰਨਮਾਸ਼, ਮਾਸ਼ ਕਹਿੰਦੇ ਨੇ ਮਹੀਨੇ ਨੂੰ, ਮਹੀਨਾ ਪੂਰਾ ਹੋ ਗਿਆ। ਜਦ ਬੰਦੇ ਨੂੰ ਬਹੁਤੀ ਸਮਝ ਨਹੀਂ ਸੀ ਨਾ, ਉਦੋਂ ਮਹੀਨੇ ਦੀ ਗਿਣਤੀ ਚੰਦਰਮਾ ਨਾਲ ਜੋੜੀ ਹੋਈ ਸੀ। ਜਿਸ ਦਿਨ ਚੰਦਰਮਾ ਪੂਰਾ ਹੋ ਗਿਆ, ਮਾਸ਼ ਕਹਿੰਦੇ ਨੇ ਮਹੀਨੇ ਨੂੰ, ਮਾਸ਼ੀ ਮਹੀਨਾ, ਪੂਰਨਮਾਸ਼ੀ ਮਹੀਨਾ ਪੂਰਾ ਹੋ ਗਿਆ, ਕਿਉਂਕਿ ਚੰਦਰਮਾ ਜੋ ਪੂਰਾ ਹੋ ਗਿਆ। ਉਸ ਦਿਨ ਨੂੰ ਇਹ ਪਵਿੱਤਰ ਜਾਣਨ ਬਈ ਇਹ ਮਹਾਨ ਦਿਹਾੜਾ ਹੈ, ਇਹ ਪਵਿੱਤਰ ਹੈ। ਇਹਦਾ ਮਤਲਬ 29 ਦਿਨ ਤੇ ਅਪਵਿੱਤਰ ਬਣਾਏ ਨਾ ਰੱਬ ਨੇ, ਇੱਕ ਦਿਨ ਪਵਿੱਤਰ ਬਣਾਇਆ। ਤੇ ਜਿਸ ਨੇ ਇਤਨੇ ਅਪਵਿੱਤਰ ਦਿਨ ਬਣਾਏ ਨੇ, ਉਹ ਆਪ ਕਿੱਥੋਂ ਪਵਿੱਤਰ ਹੋਵੇਗਾ? ਇਤਨੀ ਮੈਂ ਅਰਜ਼ ਕਰਾਂ। ਕਹਿੰਦੇ ਨੇ ਇਹ ਦਿਨ ਚੰਗਾ ਨਹੀਂ ਹੈ। ਦਿਨ ਕਿਸ ਨੇ ਬਣਾਇਆ? ਰੱਬ ਨੇ। ਤੇ ਜੇ ਦਿਨ ਚੰਗਾ ਨਹੀਂ ਹੈ ਤੇ ਬਣਾਉਣ ਵਾਲਾ ਕਿੱਥੋਂ ਚੰਗਾ ਹੋਵੇਗਾ? ਕੁਝ ਵੀ ਨਹੀਂ ਸੋਚਦੇ ਅਸੀਂ ਥੋੜਾ ਜਿਹਾ। ਇਹ ਤਾਂ ਬਾਅਦ ਵਿੱਚ ਸਹਿਜੇ ਸਹਿਜੇ ਸਮਝ ਪਈ ਕਿ ਇੱਕ ਰਾਸ ਦੇ ਵਿੱਚ ਸੂਰਜ ਛੱਡ ਕੇ ਜਦ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਰੁੱਤ ਥਿਤ ਬਦਲਦੀ ਹੈ। ਇਹ ਚੰਦਰਮਾ ਕਰਕੇ ਸਾਰੀ ਹਲਚਲ ਨਹੀਂ, ਸੂਰਜ ਕਰਕੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। 12 ਰਾਸਾਂ ਦੇ ਆਧਾਰ ਦੇ ਉੱਤੇ ਫਿਰ 12 ਮਹੀਨੇ ਮੰਨੇ ਗਏ। ਫਿਰ ਮਹੀਨਿਆਂ ਦਾ ਸੰਬੰਧ ਸੂਰਜ ਨਾਲ ਜੋੜਿਆ ਗਿਆ। ਜਦ Gyan ਮਿਲਿਆ, ਸੂਝ ਸਮਝ ਮਿਲੀ, ਤੋ ਕਬੀਰ ਕਹਿੰਦੇ ਨੇ ਪਹਿਲੇ ਮੈਨੂੰ ਦੱਸੋ ਕਿਹੜੇ ਸੂਰਜ ਦੇ ਪੁਜਾਰੀ ਹੋ, ਇੱਕ ਨਹੀਂ ਹੈ। ਜਾ ਕੇ ਮਰਦਨ ਕਰੇ ਦੁਰਗਾ ਕੋਟ, ਜਾ ਕੇ ਮਰਦਨ ਕਰੇ ਬ੍ਰਹਮਾ ਕੋਟ ਵੇਦ ਉਚਰੇ। ਕਰੋੜਾਂ ਦੁਰਗਾ ਜੈਸੀਆਂ ਦੇਵੀਆਂ ਨੇ ਜੋ ਸੇਵਾਦਾਰਨੀਆਂ ਨੇ, ਨੌਕਰਾਨੀਆਂ ਨੇ।
ਪਰਮਾਤਮਾ ਦੇ ਸਾਹਮਣੇ ਉਹਨਾਂ ਦੀ ਕੋਈ ਵੈਲਿਊ ਨਹੀਂ। ਤੇ ਕਰੋੜਾਂ ਹੀ ਬ੍ਰਹਮੇ ਜੈਸੇ ਗਿਆਨੀ ਨੇ, ਪਹਿਲੇ ਇਹ ਦੱਸੋ ਕਿਹੜੇ ਦੇ ਪੁਜਾਰੀ ਹੋ, ਕਿਹੜੀ ਦੁਰਗਾ ਨੂੰ ਮੰਨਦੇ ਹੋ? ਭਗਤ ਕਬੀਰ ਆਪ ਅਗਾਂਹ ਚੱਲ ਕੇ ਕਹਿੰਦੇ ਨੇ, ਕੋਟਕ ਕੁਮੇਰ ਭਰੇ ਭੰਡਾਰ, ਕੋਟਕ ਲਖਮੀ ਕਰੇ ਸਿੰਗਾਰ। ਲਕਸ਼ਮੀ ਦਾ ਪੂਜਨ ਕਰਨ ਵਾਲੇ ਪਹਿਲੇ ਮੈਨੂੰ ਦੱਸੋ ਕਿਹੜੀ ਲਕਸ਼ਮੀ ਦੀ ਪੂਜਾ ਕਰਦੇ ਤੇ ਕਰੋੜਾਂ ਤਰ੍ਹਾਂ ਦੀ ਹੈ, ਕੋਈ ਇੱਕ ਹੈ? ਫਿਰ ਇੱਥੇ ਤੱਕ ਕਬੀਰ ਗੱਲ ਨਹੀਂ ਮੁਕਾਉਂਦੇ, ਕਬੀਰ ਅਗਾਂਹ ਚੱਲਦੇ ਨੇ। 52 ਕੋਟ ਜਾਂ ਕੇ ਰੁਮਾਵਲੀ, ਰਾਵਣ ਸਹਿਨਾ ਜੈ ਤੈ ਛਲੀ। ਜਿਸ ਨੇ ਰਾਵਣ ਦੀ ਸੈਨਾ ਨੂੰ ਛਲ ਕੇ ਤੇ ਰਾਵਣ ਦਾ ਵਧ ਕੀਤਾ, ਉਹ ਰਾਮ ਵੀ ਮੈਂ ਕਰੋੜਾਂ ਦੇਖਦੇ ਪਏ ਹਾਂ। ਪਹਿਲੇ ਮੈਨੂੰ ਦੱਸੋ ਕਿਹੜੇ ਰਾਮ ਦੇ ਪੁਜਾਰੀ ਹੋ? ਭਗਤ ਕਬੀਰ। ਔਰ ਪਤਾ ਹੈ ਅੱਗੇ ਚੱਲ ਕੇ ਕੀ ਕਹਿੰਦੇ ਨੇ? ਮੈਂ ਤੇ ਸ਼ਬਦ ਪੜ੍ਹ ਕੇ ਕਬੀਰ ਦਾ ਹੈਰਾਨ ਹੋ ਗਿਆ। ਵੈਸੇ ਇਸ ਤਰ੍ਹਾਂ ਦਾ ਹੀ ਸ਼ਬਦ ਨਾਮਦੇਵ ਦਾ ਵੀ ਹੈ ਔਰ ਜ਼ਰਾ ਕਰੜਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਭਗਤ ਕਬੀਰ ਅਗਾਂਹ ਚੱਲ ਕੇ ਕਹਿੰਦੇ ਨੇ, ਸਹਸ ਕੋਟ ਬੋ ਕਹਿਤ ਪੁਰਾਨ, ਦਰਿਓਧਨ ਕਾ ਮਥਿਆ ਮਾਨ। ਜਿਸ ਨੇ ਦਰਿਓਧਨ ਦੇ ਮਾਣ ਨੂੰ ਮਿੱਟੀ ਵਿੱਚ ਮਿਲਾ ਦਿੱਤਾ, ਉਹ ਕ੍ਰਿਸ਼ਨ ਵੀ ਮੈਂ ਕਰੋੜਾਂ ਦੇਖਦਾ ਪਿਆ। ਪਹਿਲੇ ਮੈਨੂੰ ਦੱਸੋ ਕਿਸ ਦੇ ਪੁਜਾਰੀ ਹੋ, ਕਿਸ ਨੂੰ ਪਏ ਪੂਜਦੇ ਹੋ? ਅਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਸਾਰੀਆਂ ਦਾਤਾਂ ਉਸ ਪਰਮਾਤਮਾ ਦੇ ਕੋਲ ਨੇ ਔਰ ਉਸ ਦੀ ਮਰਜ਼ੀ ਤੋਂ ਬਿਨਾਂ ਨਾ ਕੋਈ ਸਰਾਪ ਦੇ ਸਕਦਾ ਹੈ, ਨਾ ਹੀ ਉਸ ਦੀ ਮਰਜ਼ੀ ਤੋਂ ਬਿਨਾਂ ਕੋਈ ਵਰ ਦੇ ਸਕਦਾ ਹੈ। ਇਹ ਵੀ ਬੈਲੈਂਸ ਕਰਦੇ ਹਾਂ, ਸਭ ਕੁਝ ਉਸ ਤੋਂ ਹੀ ਹੁੰਦਾ ਹੈ। ਇਹ ਪੁਰਜ਼ਾ ਉਸ ਤੋਂ ਹੀ ਹਿਲਦਾ ਹੈ, ਇਹ ਫੁਰਨਾ ਪਰਮਾਤਮਾ ਦਾ ਹੈ। ਆਤਮਾ ਉਸ ਦੇ ਸਾਹਮਣੇ ਵਿਅਕਤੀ ਨਹੀਂ ਹੈ, ਸ਼ਕਤੀ ਹੈ, ਮਹਾਨ ਸ਼ਕਤੀ ਹੈ। ਔਰ ਉਸ ਨੂੰ ਆਤਮ ਅਨੁਭਵ ਵੀ ਹੋ ਜਾਂਦਾ ਹੈ ਕਿ ਬੜੇ ਅਵਤਾਰ ਨੇ, ਬੜੇ ਗੁਰੂ ਪੀਰ ਪੈਗੰਬਰ ਨੇ, ਬੜੇ ਹੀ ਭਗਤ ਨੇ, ਬੜੀਆਂ ਹੀ ਸ਼ਕਤੀਆਂ ਵਾਲੇ ਦੇਵਤੇ ਨੇ, ਬੜਾ ਲੰਬਾ ਚੌੜਾ ਪਸਾਰਾ ਹੈ, ਬਹੁਤ ਕੁਝ ਹੈ। ਔਰ ਇਸ ਬ੍ਰਹਿਮੰਡ ਵਿੱਚ ਅਨੇਕਾਂ ਰੂਹਾਂ ਤੇ ਆਤਮਾਵਾਂ ਨੇ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਗੁਰੂ ਅਰਜਨ ਦੇਵ ਜੀ, ਅਨੇਕਾਂ ਐਸੀਆਂ ਰੂਹਾਂ ਨੇ ਜਿਨ੍ਹਾਂ ਕੋਲ ਜਿਸਮ ਨਹੀਂ ਹੈ, ਸਰੀਰ ਨਹੀਂ ਹੈ, ਕਾਇਆ ਨਹੀਂ ਹੈ, ਪਰ ਹੈਗੀਆਂ ਨੇ। ਔਰ ਇਹ ਲੰਬਾ ਚੌੜਾ ਖੁਲਾਸਾ ਕਿਸੇ ਵਕਤ ਮੈਂ ਆਪ ਜੀ ਦੇ ਸਾਹਮਣੇ ਰੱਖਾਂਗਾ। ਜਿਸ ਤਰ੍ਹਾਂ ਮਨੁੱਖਾਂ ਦੇ ਕਈ ਨੇਕ ਨੇ ਤੇ ਕਈ ਬਦ ਨੇ, ਇਹਨਾਂ ਰੂਹਾਂ ਦੇ ਵਿੱਚ ਵੀ ਕਈ ਨੇਕ ਨੇ, ਕਈ ਬਦ ਨੇ। ਜੋ ਨੇਕ ਨੇ ਉਹਨਾਂ ਨੂੰ ਦੇਵ ਕਹਿ ਦਿੰਦੇ ਨੇ ਔਰ ਜੋ ਬਦ ਨੇ ਉਹਨਾਂ ਨੂੰ ਭੂਤ ਪ੍ਰੇਤ ਕਹਿ ਦਿੰਦੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਮੈਂ ਪਹਿਲੇ ਕਦੇ ਹੀ ਨਹੀਂ ਮੰਨਦਾ ਸੀ, ਲੇਕਿਨ ਗੁਰਬਾਣੀ ਦੀ ਸਟੱਡੀ ਕੀਤੀ ਤੇ ਜਦ ਸਤਿਗੁਰ ਦੀ ਬਾਣੀ ਨੇ ਐਸਾ ਕਿਹਾ ਤਾਂ ਫਿਰ ਮੈਨੂੰ ਖੋਜਣ ਤੇ ਮਜਬੂਰ ਹੋਣਾ ਪਿਆ।
ਫਿਰ ਜਦ ਮੈਂ ਜਨਮ ਸਾਖੀ ਪੜ੍ਹੀ, ਉਸ ਦੇ ਉੱਤੇ ਬਹੁਤ ਸਾਰੀਆਂ ਇਸ ਢੰਗ ਦੀਆਂ ਕਹਾਣੀਆਂ, ਗਾਥਾਵਾਂ, ਕਥਾ, ਔਰ ਜਨਮ ਸਾਖੀ ਪੜ੍ਹ ਕੇ ਹੈਰਾਨ ਵੀ ਮੈਂ ਹੋਇਆ ਕਿ ਉੱਥੇ ਹੋਰ ਧਰਤੀਆਂ, ਹੋਰ ਗ੍ਰਹਿ, ਹੋਰ ਪ੍ਰਿਥਵੀਆਂ ਦਾ ਵੀ ਜ਼ਿਕਰ ਹੈ। ਜੈਸੇ ਮਰਦਾਨਾ ਪੁੱਛਦਾ, ਬਾਬਾ ਆਪਾਂ ਕਿੱਥੇ ਆ ਗਏ ਹਾਂ? ਸਤਿਗੁਰੂ ਕਹਿੰਦੇ ਨੇ ਚੰਦਰ ਲੋਕ ਦੇ ਚ ਆ ਗਏ ਹਾਂ, ਚੰਦਰ ਲੋਕ, ਚੰਦਰਮਾ ਤੇ। ਜਿਸ ਦਿਨ ਮੈਂ ਪੜ੍ਹਿਆ ਕਿ ਚੰਦਰਮਾ ਤੇ ਨਾ ਕੋਈ ਆਕਸੀਜਨ ਹੈ, ਨਾ ਕੋਈ ਪਵਨ ਹੈ, ਨਾ ਕੋਈ ਪਾਣੀ ਹੈ, ਤੇ ਜਨਮ ਸਾਖੀ 'ਚ ਕਥਾ ਲਿਖੀ ਹੈ ਬਾਬਾ ਚੰਦਰਮਾ ਤੇ। ਔਰ ਜਨਮ ਸਾਖੀ ਦੇ ਵਿੱਚ ਪਤਾ ਕਿਤਨੀ ਦੂਰੀ ਲਿਖੀ ਗਈ ਹੈ ਚੰਦਰਮਾ ਦੀ? ਜੋ ਅਜੋਕੀ ਸਾਇੰਸ ਦੱਸਦੀ ਇਤਨੀ ਦੂਰੀ ਲਿਖੀ ਗਈ ਯੋਜਨਾ ਦੇ ਹਿਸਾਬ ਨਾਲ, ਧਰੁਵ ਮੰਡਲ, ਹੋਰ ਗ੍ਰਹਿ ਨਛੱਤਰ। ਫਿਰ ਮੈਂ ਆਪਣੇ ਢੰਗ ਨਾਲ ਇਸ ਦੀ ਖੋਜ ਕੀਤੀ। ਪਰਮ ਪੁਰਖ ਆਪਣੀ ਕਾਇਆ ਨੂੰ ਇੱਕ ਪਾਸੇ ਕਰ ਦਿੰਦੇ ਨੇ ਔਰ ਆਤਮਿਕ ਰੂਪ ਵਿੱਚ ਭਰਮਣ ਕਰਦੇ ਨੇ। ਇਹ ਵੀ ਇੱਕ ਢੰਗ ਹੈ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾਉ। ਆਪਣੀ ਪੂਜਾ ਪ੍ਰਤਿਸ਼ਠਾ ਲਈ ਐਸਾ ਕਰਾਣਾ ਇਹ ਗਲਤ ਹੈ, ਲੇਕਿਨ ਸੰਸਾਰ ਨਾਲ ਸੰਬੰਧ ਜੋੜਨ ਵਾਸਤੇ ਐਸਾ ਕਰਨਾ ਇਹ ਰੱਬੀ ਹਿਦਾਇਤ ਆਉਂਦੀ ਉਹਨਾਂ ਨੂੰ, ਐਸਾ ਉਹ ਕਰ ਸਕਦੇ ਨੇ। ਆਤਮਾ ਨੂੰ ਹਵਾ ਦੀ ਲੋੜ ਨਹੀਂ, ਪਾਣੀ ਦੀ ਲੋੜ ਨਹੀਂ, ਆਕਸੀਜਨ ਦੀ ਲੋੜ ਨਹੀਂ, ਉਹ ਰੂਹਾਨੀ ਮੰਡਲ ਨੇ ਕਈ, ਖਾਲੀ ਕੁਝ ਵੀ ਨਹੀਂ। ਜਨਮ ਸਾਖੀ ਕਹਿੰਦੀ ਕੋਈ ਗ੍ਰਹਿ ਖਾਲੀ ਨਹੀਂ ਹੈ, ਜਿੱਥੇ ਲੋਹੇ ਲੋਹ ਆਕਾਰ ਉੱਥੇ ਅਲੱਗ-ਅਲੱਗ ਆਕਾਰ ਨੇ, ਵੱਖ-ਵੱਖ ਤਰ੍ਹਾਂ ਦਾ ਜੀਵਨ ਹੈ। ਇਸ ਤਰ੍ਹਾਂ ਦਾ ਜੀਵਨ ਨਹੀਂ ਹੈ, ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਹੈ। ਜਿਵੇਂ ਇਸ ਪ੍ਰਿਥਵੀ ਦੇ ਉੱਤੇ ਜੀਵਨ ਹੈ, ਇਸ ਤਰ੍ਹਾਂ ਦਾ ਜੀਵਨ ਨਹੀਂ ਹੈ, ਇਸ ਤਰ੍ਹਾਂ ਦਾ ਆਹਾਰ ਨਹੀਂ ਹੈ, ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਹੈ। ਉਹ ਵੱਖ-ਵੱਖ ਜ਼ਿੰਦਗੀਆਂ ਨੇ, ਅਨੇਕਾਂ ਤਰ੍ਹਾਂ ਦੀਆਂ ਜ਼ਿੰਦਗੀਆਂ ਨੇ, ਪਰ ਅਜੇ ਗਿਆਨ ਹੋਇਆ ਹੈ, ਪਰਮਾਤਮਾ ਨਹੀਂ ਮਿਲਿਆ। ਇਹ ਮੈਂ ਅਰਜ਼ ਕਰਦਾ, ਸਮਝ ਪੈ ਗਈ ਹੈ, ਪਰਮਾਤਮਾ ਨਹੀਂ ਮਿਲਿਆ, ਈਸ਼ਵਰ ਨਹੀਂ ਮਿਲਿਆ। ਇਤਨਾ ਪਤਾ ਚੱਲ ਗਿਆ ਹੈ ਕਿ ਬੜੇ ਸੰਤ ਨੇ, ਬੜੇ ਅਵਤਾਰ ਨੇ, ਬੜੇ ਪੈਗੰਬਰ ਨੇ, ਬੜਾ ਲੰਬਾ ਚੌੜਾ ਪਸਾਰਾ ਹੈ, ਬੜੀਆਂ ਧਰਤੀਆਂ ਨੇ, ਬੜੇ ਸੰਤ ਨੇ, ਬੜੇ ਮਹੰਤ ਨੇ, ਤੇ ਬਹੁਤ ਲੰਬਾ ਚੌੜਾ ਪਸਾਰਾ ਹੈ, ਕਰੋੜਾਂ ਅਰਬਾਂ ਖਰਬਾਂ ਸੂਰਜ ਨੇ, ਚੰਦਰਮਾ ਨੇ, ਇਹ ਤੇ ਬਹੁਤ ਲੰਬਾ ਚੌੜਾ ਪਸਾਰਾ ਹੈ ਗਿਆਨ। ਤੇ ਗਿਆਨ ਨਾਲ ਹਿਰਦਾ ਨਿਰਮਲ ਵੀ ਨਹੀਂ ਆਉਂਦਾ, ਇਹ ਵੀ ਮੈਂ ਅਰਜ਼ ਕਰ ਰਿਹਾ। ਗਿਆਨੀ ਕਪਟੀ ਹੋ ਸਕਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਜਿਤਨੇ ਚਿਰ ਤੱਕ ਸੱਚ ਦੀ ਪ੍ਰਾਪਤੀ ਨਹੀਂ ਆਉਂਦੀ, ਸੱਚਖੰਡ ਤੱਕ ਸੁਰਤ ਪਹੁੰਚਦੀ ਨਹੀਂ, ਝੂਠ ਦੀ ਮੈਲ ਰਹੇਗੀ। ਨਵਾਂ ਨਵਾਂ ਇਸ ਮਾਰਗ ਤੇ ਚੱਲਿਆ, ਬੜਾ ਉਥਲਾਪਨ ਹੈ, ਹੈ ਕੁਛ ਨਹੀਂ ਉਸਦੇ ਕੋਲ, ਗਹਿਰਾਈ ਕੁਛ ਵੀ ਨਹੀਂ ਹੈ, ਹਿਰਦੇ ਦੀ ਸ਼ੁੱਧੀ ਨਹੀਂ ਹੈ, ਕਿਉਂਕਿ ਅਜੇ ਸੱਚ ਦੀ ਪ੍ਰਾਪਤੀ ਨਹੀਂ ਹੈ। ਅਗਰ ਇਹ ਜਾਪ ਜਾਰੀ ਰਹੇ, ਜਪ ਕਰਦਾ ਰਹੇ, ਔਰ ਜਪ ਦੀ ਜੋ ਵਿਧੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸੀ ਹੈ, ਮੈਂ ਫਿਰ ਆਪ ਜੀ ਦੇ ਸਾਹਮਣੇ ਜੋ ਹੈ ਰੱਖਾਂਗਾ। ਅਗਰ ਇਹ ਜਪ ਜਾਰੀ ਰਹੇ ਤਾਂ ਸੁਰਤ ਪਹੁੰਚ ਜਾਂਦੀ ਹੈ।